ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਤੇ ਅੱਜ ਚੱਲੇ ਆਂ ਜੀ ਮਾਮਾ ਜੀ ਕੋਲ, ਸਾਬੀ ਮਾਮੇ ਕੋਲ। ਉਹਨਾਂ ਨੇ ਸਾਨੂੰ ਲੰਚ ਤੇ ਇਨਵਾਈਟ ਕੀਤਾ ਵਾ, ਨਾਲ ਸੰਦੀਪ ਦੀਦੀ ਹੋਣਾਂ ਨੂੰ ਵੀ ਕੀਤਾ ਵਾ, ਸਾਨੂੰ ਵੀ ਕੀਤਾ।
ਸੰਦੀਪ ਹੋਣਾਂ ਨੂੰ ਵੀ, ਨਾਲ ਸਾਨੂੰ ਕੀਤਾ ਵਾ।
ਮਤਲਬ ਫਿਰ ਜਿੱਥੇ ਉਹਨਾਂ ਨੇ ਜਾਣਾ, ਸਾਨੂੰ ਵੀ ਨਾਲ ਇਨਵੀਟੇਸ਼ਨ ਆਉਣਾ ਹੀ ਆਉਣਾ ਵਾ। ਸੰਦੀਪ ਦੀਦੀ ਹੋਣਾਂ ਨੂੰ ਵੀ ਇਨਵਾਈਟ ਕੀਤਾ ਤੇ ਉਹ ਉਦਾਂ ਅੱਗੇ ਰਈਏ ਖਲੋਤੇ ਆ ਜਾ ਕੇ। ਅਸੀਂ ਹੁਣੇ ਘਰੋਂ ਨਿਕਲੇ, ਮੈਂ ਗਿਆ ਸੀਗਾ ਮੈਚ ਖੇਡਣ ਤੇ ਮੈਚ ਖੇਡ ਕੇ ਆ ਕੇ ਤੇ ਹੁਣ ਅਸੀਂ ਤਿਆਰ ਹੋ ਕੇ ਤੇ ਜਾਣ ਡੇ ਆ। ਫਿਲਹਾਲ ਤੇ ਅਸੀਂ ਆ ਫਾਟਕ ਤੇ। ਤੇ ਬਾਕੀ ਟੌਰ ਟੱਪਾ ਪੂਰਾ ਮਾਰਿਆ। ਉਧਰ ਕੈਪਟਨ ਸੀਟ ਤੇ ਬੈਠੀ ਬੀਬੀ ਤੇ ਡਰਾਈਵਰ ਸਾਹਿਬ ਵੀ ਚਿੱਟੇ ਪਜਾਮੇ ਕੁੜਤੇ 'ਚ। ਡੈਡੀ, ਤੁਸੀਂ ਬੋਲਦੇ ਕਿਉਂ ਨਹੀਂ ਕੋਈ ਕੈਮਰੇ ਅਗਾੜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੱਡੀ ਚਲਾ ਰਿਹਾ ਜੀ।
ਨਹੀਂ, ਤੁਸੀਂ ਉਦਾਂ ਵੀ ਕਦੀ ਕੈਮਰਾ ਚਾਲੂ ਤੇ ਤੁਸੀਂ ਬੋਲਦੇ ਨਹੀਂ, ਜਿੱਦਾਂ ਕੈਮਰਾ ਨਹੀਂ ਬੰਦੂਕ ਹੁੰਦੀ ਆ।
ਸਾਰਿਆਂ ਨੇ ਕੀ ਬੋਲਣਾ ਹੁਣ, ਇੱਕ ਜਣਾ ਬੋਲਣ ਤੇ ਡਿਆ ਵਾ।
ਨਹੀਂ, ਇੱਕ ਜਣਾ ਤੇ ਬੋਲਣ ਡਿਆ, ਜਿੱਦਾਂ ਆਪਾਂ ਕਿਤੇ ਗੱਲ ਕਰਦੇ ਕੋਈ ਵੀ। ਮੈਂ ਅੱਗੇ ਇੱਕ ਦਿਨ, ਮੰਮੀ ਆਪਾਂ ਕਿੱਥੇ ਚੱਲੇ ਸੀ ਤੇ ਮੈਂ ਵੀਡੀਓ ਸ਼ੁਰੂ ਕੀਤੀ, ਡੈਡੀ ਵੱਲ ਕੈਮਰਾ ਕੀਤਾ ਤੇ ਡੈਡੀ ਸਿੱਧਾ ਹੀ ਖਲੋ ਗਿਆ, ਜਿੱਦਾਂ ਉਹ ਵਿਆਹ 'ਚ ਨਹੀਂ ਹੁੰਦਾ ਹੁੰਦਾ ਵੀ ਪਕੌੜੇ ਖਾਣ ਡੇ ਤੇ ਕੈਮਰੇ ਵਾਲਾ।
ਮੈਨੂੰ ਦੱਸ ਪਕੌੜਿਆਂ ਦਾ ਐਡੀ। ਹੁਣ ਕਿਹੜਾ ਮੈਂ ਪਕੌੜੇ ਖਾਣ ਡਿਆ ਵਾਂ?
ਹੁਣ ਬਾਹਲਾ ਟੌਰ ਨਹੀਂ ਮਾਰਿਆ ਅੱਜ ਮੰਮੀ?
ਘੱਟ ਨੱਪਿਆ ਜਾਂਦਾ ਵਾ।
ਅੱਜ ਵੀਰ ਕੋਲ ਚੱਲੀ ਨਾ ਫਿਰ। ਪੰਜਾਬੀ ਵਾਲੀ ਮੈਡਮ ਲੱਗਣੀ। ਹੁਣ ਇੱਥੋਂ ਸਵੀਟ ਖਰੀਦਾਂਗੇ ਥੋੜਾ ਜਿਹਾ ਤੇ ਫਿਰ ਨਾਲ ਹੀ ਸਾਡੇ ਤੋਂ 5 ਮਿੰਟਾਂ ਦਾ ਰਾਹ ਵਾ ਮਾਮਾ ਜੀ ਕੇ, ਰਈਆ ਨਾਲ ਹੀ ਆ, ਸਾਨੂੰ ਇੱਥੋਂ 10 ਕੁ ਮਿੰਟ 'ਚ ਪਹੁੰਚ ਜਾਈਦਾ ਵਾ। ਤੇ ਉੱਥੇ ਜਾ ਕੇ ਮਿਲਦੇ ਆ। ਬਾਕੀ ਰਾਹ 'ਚ ਦੀਦੀ ਹੋਣਾਂ ਮਿਲਣਾ ਹਲੇ ਸਾਨੂੰ। ਕਿੱਥੋਂ ਲੈਣਾ ਮੰਮੀ ਆਪਾਂ ਮਿੱਠਾ? ਇੱਧਰ ਆਹ ਵਾਲਾ ਕਹਿਣ ਡੇ ਆ ਤੇ ਬੰਦ ਹੋ ਗਿਆ ਵਾ। ਨਹੀਂ ਨਹੀਂ ਵੀਰ, ਨਾ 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 ਨਾ, ਨੋ ਪੈਸਾ, ਨੋ ਪੈਸਾ। ਅਮਰੋਸ਼ੀ ਵਾਲੇ ਲਾਇਆ। ਇੱਥੇ ਹੈਗਾ ਉਹ ਪਜੇਰੀਆ ਤੋਂ ਅੱਗੇ ਡੈਡੀ।
ਇਹਨਾਂ ਨੂੰ ਕਾਹਲੀ ਅੱਜ।
ਅੱਜ ਤੇ ਲੈਨ ਹੀ ਲਾਈ ਇੰਡੀਆ ਦੇ ਪਲੇਅਰਾਂ ਨੇ ਤੇ ਲੈਨ ਹੀ, ਜਿੱਦਾਂ ਆਹ ਲੈਨ ਲਾ ਕੇ ਅੰਦਰ ਨੂੰ ਵੜਦੇ ਜਾਂਦੇ, ਇਦਾਂ ਇੰਡੀਆ ਵਾਲੇ ਆਊਟ ਹੋ ਅੰਦਰ ਨੂੰ ਵੜਦੇ ਜਾਂਦੇ ਆ। ਅਸੀਂ ਭਾਜੀ ਗੈਸ ਲਾਉਣ ਡੇ ਸੀ ਵੀ ਭਾਜੀ ਆਏ ਆ। ਆਹ ਗੱਡੀ ਤੁਹਾਡੀ ਆ?
ਹਾਂਜੀ, ਹਾਂਜੀ।
ਅਸੀਂ ਉਦੋਂ आपको मालूम नहीं पड़ रहा है। ਚਲੋ ਜੀ, ਕੀ ਗੱਲ ਵਾ? ਪੈਰ ਸੌਂ, ਓ ਜਾ ਓ ਗੁਰੂਆ, ਜਵਾਨ ਜਵਾਨੀ ਵੇਖ ਓਏ। ਵੇ ਜਵਾਨੀ, ਵੇ ਜਵਾਨੀ।
ਝੋਨੇ ਟਰਾਲੀ ਜਿਹੜਾ ਆਇਆ, ਕਹਿੰਦਾ ਕੰਡ ਲੜਦੀ, ਮੇਰੇ ਤੇ ਚੜ੍ਹਿਆ ਨਹੀਂ ਜਾਣਾ।
ਜਵਾਨੀ ਵੇਖ ਓਏ। ਰਿਕਾਰਡਿੰਗ ਤੇ ਵੀ ਨਹੀਂ ਕਰਨ ਦੀ। ਹੁਣ ਠੀਕ ਹੈ।
ਇਹਦੀ ਕਮੀਜ਼ ਦੀ ਫੱਟੀ ਹੋਈ।
All set? ਉਹ ਲਾਗੋਂ ਕਿੱਡਾ ਬੁੱਗਾ ਆਉਂਦਾ ਓਏ।
ਕੋਲ।
ਹਾਂ।
ਉਹ ਮੈਂ ਰਿਵੀਲ ਨਹੀਂ ਕਰਦਾ, ਜੇ ਮੈਂ ਰਿਵੀਲ ਕਰਦਾ ਨਾ, ਹਾਂ, ਮੇਰਾ ਨੁਕਸਾਨ ਵਾ ਉਹਦੇ ਵਿੱਚ।
ਮਤਲਬ ਕਿੱਦਾਂ ਦੇ ਸੀਕ੍ਰੇਟ?
ਇਸੇ ਖਾਣੇ ਨੂੰ ਲੈ ਕੇ।
ਖਾਣੇ ਦੇ ਸੀਕ੍ਰੇਟ?
ਉਹ ਧੱਕਾ ਕਰਦੇ ਆ ਨਾ ਖਾਣ ਪੀਣ ਦਾ।
ਅੱਛਾ, ਫਿਰ ਖਾ ਕੇ ਨਹੀਂ ਆਉਣੇ ਹੋਣੇ।
ਜਾਂ ਖਾ ਕੇ ਨਹੀਂ ਹੋਣੀ, ਜਾਂ ਜਿੱਦਾਂ ਮਤਲਬ ਕਿ ਤਿੰਨ ਫੁਲਕੇ ਖਾ ਲੈਣੇ ਆ।
ਹਾਂ।
ਜੇ ਭੁੱਖ ਵਾ ਪੰਜਾਂ ਦੀ ਤੇ ਤਿੰਨ ਖਾ ਲੈਣੇ ਆ, ਤੇ ਜਦੋਂ ਤੇ ਤੁਸੀਂ ਕਹਿਣਾ ਜਾਂ ਮੰਮੀ ਜੀ ਨੇ ਕਹਿਣਾ ਕਿ ਇੱਕ ਹੋਰ ਖਾ ਲੈ, ਇੱਕ ਹੋਰ, ਫੇਰ ਚਲੋ ਖਾ ਲੈਂਦੇ ਆ। ਏਦਾਂ ਮਤਲਬ ਕਿ ਧੱਕੇ ਦੇ ਉੱਤੇ ਧੱਕਾ ਨਹੀਂ ਨਾ ਹੋਣਾ।
ਬੱਲੇ, ਸੀਕ੍ਰੇਟ ਰਿਵੀਲ ਕਰਤੇ, ਨਾਲ ਹੀ ਨਾਲ ਹੀ ਹੋ ਗਈ ਸੀਕ੍ਰੇਟ ਰਿਵੀਲ।
ਇੱਥੇ ਹੀ ਮਾਰਦਾ ਤੂੰ ਗੱਡੀ ਥੱਲੇ ਦੇ।
ਉਹ ਆਪਣੀ ਹਮੇਸ਼ਾ ਮਾਰਦੇ ਹੁੰਦੇ।
ਸਹੀ ਗੱਲ ਆ, ਆਪੇ ਮਾਰਦੇ ਆ।
ਹੁਣ ਦੋ ਰੋਟੀਆਂ ਹੋਰ ਪਹਿਲਾਂ ਬ੍ਰੇਕ ਲਾਉਣੀ ਪਿਆ ਕਰਨੀ ਆ।
ਬੇ ਕੋਈ ਨਾ ਕੋਈ ਨਵੀਂ ਸਕੀਮ।
ਨਹੀਂ, ਆਹ ਤਾਂ ਬੜੀ ਅਜੀਬ ਜੀ ਗੱਲ ਵਾ ਵੀ ਜਿੰਨੀ ਸਬਜ਼ੀ ਆ ਓਨੇ ਹਿਸਾਬ ਨਾਲ ਰੋਟੀ ਖਾ ਲੈਣੀ।
ਇਹ ਏਦਾਂ ਹੀ ਕਰਦੇ ਆ।
ਪਰ ਨਾ ਮੈਂ ਇੱਕ ਵੀਡੀਓ ਵੇਖੀ।
ਵੇਖ ਲੈਣਾ ਸਬਜ਼ੀ ਇੰਨੀ ਆ, ਛੱਡਣੀ ਨਹੀਂ ਇੱਥੇ ਵੱਧ
ਛੱਡਣੀ
ਹਾਂ।
ਤੇ ਰੋਟੀ
ਮੇਰੀ ਆਦਤ ਇਹ ਆ ਵੀ ਅੰਨ ਦੀ ਬੇਕਦਰੀ ਨਾ ਹੋਵੇ।
ਬੇਕਦਰੀ ਨਾ ਹੋਵੇ।
ਨਹੀਂ ਨਹੀਂ, ਉਹ ਤੇ ਬਿਲਕੁਲ।
ਕਿਤੇ ਵਿਆਹ ਸ਼ਾਦੀ ਵੀ ਜਾਣਾ ਵਾ, ਵਿਆਹ ਸ਼ਾਦੀ ਵੀ ਜਾਣਾ ਵਾ, ਕਿਸੇ ਘਰ ਵੀ ਆਏ ਆ ਹਨਾ, ਤੂੰ ਮਤਲਬ 99.9% ਮੇਰੀ ਕੋਸ਼ਿਸ਼ ਹੁੰਦੀ ਆ ਕਿ ਰੋਟੀ ਸਬਜ਼ੀ ਵਿੱਚ ਨਾ ਛੱਡੀ ਜਾਵੇ।
ਮੇਰੀ ਵੀ ਇਹੋ ਜ਼ਰੂਰੀ। ਜੇ ਲੋੜ ਆ ਤਾਂ ਦੁਬਾਰਾ ਫੇਰ ਪਾ ਲਓ, ਥੋੜੀ ਪਾ ਲਓ ਫੇਰ।
ਪਾਓ ਨਹੀਂ, ਪਾਓ ਨਹੀਂ।
ਵੀ ਛੱਡਣੀ ਚਾਹੀਦੀ ਨਹੀਂ, ਕਿੰਨੀ ਮਿਹਨਤ ਲੱਗਦੀ ਆ ਰੋਟੀ ਬਣਾਉਣ 'ਚ।
ਕਿੰਨੀ ਮਿਹਨਤ ਆਪਾਂ ਥੱਲੇ ਵਾਲੇ ਵੇਖੀਏ ਵਿਚਾਰੇ ਜਿਹੜੇ ਆਹ ਕੂੜਾ ਕਰਕਟ ਚੁੱਕਦੇ, ਰੋਟੀਆਂ ਲੱਭਦੇ ਫਿਰਦੇ ਵਿਚਾਰੇ।
ਇਦਾਂ ਹੀ ਆ, ਇਦਾਂ ਹੀ ਆ।
ਤੇ ਅੱਜ ਆਪਾਂ ਸਾਡੇ ਪਰਮਾਤਮਾ ਨੇ ਦਿੱਤਾ ਵਾ।
ਅੱਛਾ, ਮਤਲਬ ਜਿਹੜਾ ਫਿਰ ਉਦਾਂ ਹੀ ਕਰੀ ਜਾਂਦੇ ਨੇ, ਨਹੀਂ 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 ਵਾਲੀ ਜਿਹੜੀ ਗੱਲ ਉਦਾਂ ਹੋਈ ਜਾਂਦੀ ਹੁੰਦੀ ਆ।
ਮੇਰੇ ਨਾਲ ਇੱਕ ਵਾਰੀ ਏਦਾਂ ਹੋਇਆ ਬਾਬਾ ਸਾਹਿਬ।
ਕਦੋਂ?
ਕੋਈ ਨਹੀਂ ਆਇਆ, ਲੈ ਟਾਈਮ ਆਉਂਦੇ ਹੀ ਰਹਿਣਾ ਤੁਸੀਂ।
ਨਹੀਂ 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 ਨਹੀਂ।
ਨਹੀਂ ਨਹੀਂ ਨਹੀਂ।
ਮੇਰੀ ਗੱਲ ਤੇ ਸੁਣ ਲਓ। ਨਹੀਂ ਨਹੀਂ ਕਿੰਨਾ ਸੋਹਣਾ ਹੋਇਆ। ਨਹੀਂ ਨਹੀਂ, ਗੱਲ ਇਹ ਆ, ਇਹ ਕਿਤੇ ਕਿਤੇ ਜਿੱਥੇ ਜ਼ਿਆਦਾ ਧੱਕਾ ਹੁੰਦਾ ਉੱਥੇ
ਕਈ ਥਾਂ ਨੇ ਜਿੱਥੇ ਰੱਖੇ ਆ ਮਥਾਂ।
ਯਾਰ, ਸਾਨੂੰ ਤੇ ਕਰਨਾ ਹੀ ਪੈਣਾ ਧੱਕਾ ਫਿਰ।
ਇਹਨਾਂ ਨੂੰ।
ਸਾਨੂੰ ਤੇ ਧੱਕਾ ਕਰਨਾ ਹੀ ਪੈਣਾ ਭਾਈ ਸਾਡਾ।
ਏਡੀ ਵੀ ਗਾੜੀ ਗੱਲ ਨਹੀਂ ਹੈਗੀ।
ਐਡੀ ਵੀ ਗੱਲ ਨਹੀਂ ਹੈਗੀ।
ਆਹੋ।
ਉਹ ਭਾਜੀ, ਤੁਸੀਂ ਬੋਲੋ ਕਿ ਜ਼ਿਆਦਾ ਖਾ ਲਿਆ ਵਾ, ਸੈਂਡਵਿਚ ਬਣਿਆ ਅੰਦਰ।
ਪਤਾ ਕਰੀ ਕੀ ਹੋਇਆ?
ਵਾਕਿਆ ਜ਼ਿਆਦਾ ਖਾ ਲਿਆ, ਸੁਰਤੀ ਕਦੀ ਕਿਤੇ ਲੱਗ।
ਜਿਹੜਾ ਐਂਡ ਤੇ ਤੁਸੀਂ ਕਸਟਰਡ ਲਿਆਂਦਾ ਨਾ, ਇਹ ਉਹਨੇ ਅਸਲ 'ਚ ਸਾਰਾ ਬੈਲੈਂਸ ਹਲਾਇਆ ਵਾ, ਉਦਾਂ ਨਹੀਂ ਹਿੱਲਣਾ। ਹਾਂਜੀ।
ਕਹਿੰਦੇ ਨੇ ਨਾ ਚੋਰ ਤੇ ਪੁਲਿਸ ਰਲੀ ਹੁੰਦੀ ਆ, ਹੁਣ
ਚੋਰ ਤੇ ਪੁਲਿਸ, ਉਹਨੇ ਇਸ਼ਾਰਾ ਵੀ ਬੜਾ ਸਹੀ ਕੀਤਾ ਜੀ।
ਉਹਨੇ ਚੋਰ ਤੇ ਪੁਲਿਸ ਕਰਤਾ ਉਹਨੇ ਇਸ਼ਾਰਾ।
ਚੋਰ ਤੇ ਪੁਲਿਸ।
ਚੋਰ ਚੋਰ ਤੇ ਪੁਲਿਸ।
ਨਹੀਂ ਨਹੀਂ, ਉਹ ਪਿਛਲੀ ਆ ਪਿਛਲੀ।
ਨਹੀਂ, ਉਹ ਇਸ਼ਾਰੇ ਗਲਤ ਹੋ ਗਏ।
ਚਲੋ ਵਿੱਕੀ, ਤੁਸੀਂ ਮਾਫੀ ਮੰਗ ਲਓ ਤੇ ਕੋਈ ਗੱਲ ਨਹੀਂ, ਤੁਹਾਨੂੰ ਜੇਲ੍ਹ ਨਾ ਹੋਏ ਤੇ ਤੁਸੀਂ ਦੀਵਾਲੀ ਦਾ
ਮਿਸਮੈਚ ਹੋ ਗਏ।
ਛੇਤੀ ਛੁਟਕਾਰਾ ਹੋ ਜੇ।
ਤਿਉਹਾਰ ਬਾਹਰ ਵੇਖੋ ਆਪਣਾ।
ਜਿਹੜੇ ਹਿਸਾਬ ਨਾਲ ਭਾਈ ਨੂੰ ਚੁੱਕਿਆ ਸੀ ਨਾ, ਦੋ ਦਿਨ ਸਿਰ ਦੁਖਦਾ ਰਿਹਾ। ਜੇ ਕਿਤੇ ਅੰਦਰ ਪਾ ਕੇ ਸੱਚੀ ਕੁੱਟਣਾ ਪੈ ਜੇ, ਫਿਰ ਤੇ ਔਖਾ ਹੋਣਾ ਕੰਮ।
ਕੰਮ ਖਤਮ ਹੋ
ਨਹੀਂ ਨਹੀਂ, ਉਹ ਅਸਲ ਦੇ ਵਿੱਚ ਮੈਂ ਵੀ ਇਹ ਚੋਰ ਯਾਰ ਸਾਡੇ ਕੋਲ ਖਿੱਚਾ ਧੂਹੀ ਕਰੂਗਾ, ਪਰ ਇਹਨੇ ਖਿੱਚਾ ਧੂਹੀ ਕੀਤੀ ਨਾ, ਇਹ ਆਰਾਮ ਨਾਲ ਬਹਿ ਗਿਆ।
ਕੀਤੀ।
ਮਾਮਾ ਜੀ ਕਿਚਨ
ਕਿੱਥੇ ਮੈਂ ਹੱਥ ਫੜਾਂ, ਹੱਥ ਕੜੀ ਲਾਉਣ ਨੂੰ ਐ ਕਰ ਲਿਆ ਕਰੇ, ਐ ਕਰ ਲਿਆ ਕਰੇ, ਮੈਂ ਹੁਣ ਵੀ
ਮੈਨੂੰ ਇਹ ਵੀ ਮੈਂ ਇਹਨੂੰ ਕਿਹਾ ਸੀ, ਮੈਂ ਵੀ ਤੂੰ ਸਾਡੇ ਨਾਲ ਘੁਲਣਾ ਵਾ, ਘੁਲਿਆ ਤੇ ਹੈ ਹੀ ਨਹੀਂ।
ਜਦੋਂ ਮੇਰੇ ਨਾਲ ਵਾਹ ਪਾਉ ਨਾ ਕਿਤੇ।
ਮੇਰੀ ਗੱਲ ਸੁਣੋ।
ਮੇਰੇ ਨਾਲ ਵਾਹ ਪਾਊ, ਫਿਰ ਦੱਸਾਂਗੇ ਤੁਹਾਨੂੰ।
ਹੁਣ ਵੇਖਿਆ
ਮੇਰੀ
ਘੋਲਣ ਜੋਗਾ ਛੱਡਿਆ ਤੁਸੀਂ, ਗੋਡਿਆਂ 'ਚ ਤੇ ਸਿਰ ਦਿੱਤਾ ਗਰੀਬ ਦਾ, ਹੱਥ ਹੀ ਰਹਿ ਗਏ, ਉਹ ਮੇਰੇ ਹੱਥ 'ਚ ਆਏ ਸੀ।
ਅਸਲੀਅਤ ਚ ਵੀ ਏਦਾਂ ਹੀ ਦਈਦਾ, ਫੇਰ ਹੀ ਕਾਬੂ ਆਉਂਦੇ।
ਉਹੀ ਤਾਂ ਗੱਲ ਹੋਈ।
ਨਹੀਂ ਨਹੀਂ।
ਇਹ ਮੇਰੇ ਬਾਹਾਂ ਲੱਭਦਾ ਫਿਰੇ, ਮੇਰੀਆਂ ਬਾਹਾਂ ਚਾਦਰ ਦੇ ਵਿੱਚ। ਮੈਂ ਤਾਂ ਚਾਦਰ ਚੋਂ ਬਾਹਾਂ ਕੱਢ ਕੱਢ ਕੇ ਆਪ ਮਗਰ ਕਰਾਂ ਵੀ ਛੇਤੀ ਸੰਗਲੀ ਜੀ ਲਾ ਦੇ ਮੇਰਾ ਲੱਤਾਂ।
ਨਹੀਂ, ਉਹ ਗੱਲ ਹੋਈ, ਕਹਿੰਦਾ ਚੱਪਲ ਮੇਰੀ ਲਿਆਓ, ਕਹਿੰਦਾ ਮੇਰੀ ਚੱਪਲ ਪਾ ਕੇ ਛੇਤੀ ਚੱਲ ਕੇ ਲਿਆਓ, ਚੱਪਲ ਮੇਰੀ ਪਾ ਲਾ ਆਂਦਾ ਭਰਾਵਾ, ਜਿਹੜਾ ਚੋਰ ਤਾਂ ਆਇਆ ਹੀ।
ਨਹੀਂ, ਨਹੀਂ।
ਪਰ ਉਹ ਸੀਨ ਹੀ
ਹੱਥ ਪਿੱਛੇ ਕੀਤਾ ਸੀ ਨਾ, ਮੈਂ ਸੰਗਲੀ ਲਵੇਟਾ ਤੇ ਹੱਥ ਕੱਢ ਲਿਆ ਕਰੇ ਭਾਈ। ਮੈਂ ਇੰਨਾ ਸ਼ੁਕਰ ਵੀ ਕੈਮਰੇ ਨੂੰ ਪਛਾੜੀ ਦੋ ਤਿੰਨ ਵਾਰ, ਮੈਂ ਹਾਰ ਗਿਆ ਕਿ ਛੱਡਿਓ ਜਨਾਬ, ਉਹ ਵੇਖੋ ਵੀਡੀਓ 'ਚ।
ਹੈਗਾ, ਹੈਗਾ, ਜਨਾਬ ਛੱਡਿਓ।
ਸੀ ਨਾ ਗੱਲ? ਮਾਮੇ ਨੇ ਹੱਥ ਫੜਿਆ ਤੇ ਮੈਂ ਲਾਉਣ ਲੱਗਾ, ਮੈਂ ਛੱਡਿਓ ਜਨਾਬ, ਮੈਂ ਚੋਂਦਾ ਹੀ ਆਇਆ ਸੀ।
ਹੁਣ ਉਹ ਰੋਲ ਹੀ ਏਦਾਂ ਦਾ ਸੀ ਪਤਾ, ਹੁਣ ਇਹਨੂੰ ਉੱਠ ਕੇ ਜਾ ਕੇ ਕਹਿਣਾ, "ਭਾਜੀ, ਉੱਠੋ ਤਾਂ ਅਸੀਂ ਲੈਣ ਆਏ।"
ਜੇ ਜਾਣਾ ਜੀ।
ਉੱਠੋ ਤਾਂ।
ਵੀਰ ਜੀ, ਤੁਸੀਂ ਇਹ ਦੱਸੋ, ਤੁਹਾਨੂੰ ਪੁਲਿਸ ਵਾਲਾ ਰੋਲ ਕਰਨ ਦਾ ਕਿੰਨਾ ਵਧੀਆ ਲੱਗਦਾ ਨਾ?
ਹੁਣ ਬਹੁਤ, ਤੁਸੀਂ ਉਹ ਐਂਡਲੀ ਵੀਡੀਓ ਦੇ ਵਿੱਚ ਮੇਰਾ ਕਰੈਕਟਰ ਵੇਖਿਓ, ਮੈਂ ਪੂਰਾ ਕਰੈਕਟਰ 'ਚ ਐ ਜਾਣ ਡਿਆ, ਮੈਂ ਨਾ ਆਪ ਵੇਖਣ ਡਿਆ। ਰਾਹ ਤੇ ਖਲੋ ਕੇ ਰਾਤੀ ਮੈਂ ਤੇ
ਵੇਖਿਆ ਜਦੋਂ ਆਪਣੀ ਵੀਡੀਓ ਕੱਲੇ ਕਿਤੇ ਵੇਖੀ, ਕਿੰਨਾ ਹਾਸਾ ਆਉਂਦਾ।
ਨਹੀਂ, ਪਰ ਅੱਗੇ ਪਹਿਲਾਂ ਜਿਹੜੀ ਸਭ ਪਹਿਲਾ ਰੋਲ ਕੀਤਾ ਸੀ ਨਾ ਪਿਛਲੀ ਵੀਡੀਓ 'ਚ, ਉਹ 'ਚ ਨਹੀਂ ਐਡੀ ਮੈਨੂੰ ਫੀਲਿੰਗ ਜਿਹੀ ਆਈ ਪੁਲਿਸ ਵਾਲੇ ਵਾਲੀ।
ਉਦੋਂ ਗਰਮੀ ਤੇ ਮੱਤ ਮਾਰ ਦਿੰਦੀ, ਫੀਲਿੰਗ ਨਹੀਂ ਆਉਣੀ।
ਜਲੂਸ ਕੱਢਦਾ
ਇਹਦੇ ਵਿੱਚ, ਇਹ ਵੀਡੀਓ ਦੇ ਵਿੱਚ ਇਹ ਸੀ ਵੀ ਥੋੜਾ ਜਿਹਾ ਇੱਕ ਤੇ ਵਰਦੀ ਵੀ ਵਧੀਆ ਟਾਈਟ ਫਿਟਿੰਗ ਵਾਲੀ, ਦੂਜਾ ਨਾ ਇਹਦੇ 'ਚ ਜ਼ਿਆਦੀ ਯਾਰ ਆਪਾਂ ਸੀਨ ਕੀਤੇ ਆ, ਸਾਡਾ ਜ਼ਿਆਦਾ ਰੋਲ ਆਇਆ।
ਤੁਹਾਨੂੰ ਇਹ ਫੀਲਿੰਗ
ਅਸੀਂ ਉਹਦੇ 'ਚ ਕਰੈਕਟਰ 'ਚ ਆ ਗਏ ਆ, ਮਤਲਬ ਵੀਡੀਓ ਦੇ ਨਾਲ ਸਿੰਕ ਕਰ ਗਏ। ਹੁਣ ਤੇ ਪੂਰੀ ਆ ਗਈ ਆ, ਪੂਰੀ ਮੁੰਸ਼ੀ ਵਾਲੀ ਆਪਾਂ ਪੋਜੀਸ਼ਨ ਤੇ ਪਹੁੰਚ ਗਏ। ਹੁਣ ਗਾੜੀ ਮਹਾਰਾਜ ਵੇਖਣ ਦੇਖਦੇ।
ਕਰਦੇ ਮੁੰਸ਼ੀ ਦੀ, ਹੋਰ ਕੀ ਚਾਹੀਦਾ?
ਹੁਣ ਤੁਹਾਡੇ ਨਾ ਪ੍ਰਮੋਸ਼ਨ ਕਰਾਉਣੇ ਤੇ ਬੜਾ ਤਗੜਾ ਚੋਰ ਫੜਿਆ।
ਜੇ ਛੁੱਟ ਕੇ ਭੱਜ ਜੇ।
ਉਹ ਤਾਂ ਇਹ ਆ ਕਿ
ਭਾਜੀ, ਵੀਡੀਓ ਬਣਾ ਲਈਏ, ਛੁੱਟ ਕੇ ਭੱਜ ਗਏ।
ਸਹੀ ਗੱਲ ਆ।
ਜਿਹੜੇ ਹਿਸਾਬ ਨਾਲ ਫੜਿਆ, ਇਹਨੂੰ ਪੁੱਛ ਭੱਜੂਗਾ ਜੇ ਵੀ।
ਮੇਰਾ ਨਹੀਂ ਕਰਦਾ ਭੱਜਣ।
ਓਏ, ਇਹ ਛੁੱਟ ਕੇ ਭੱਜ ਗਿਆ ਤਾਂ ਮੈਂ ਆ ਗਿਆ ਨਾ, ਮੈਨੂੰ ਕਾਬੂ ਕਰ।
ਮਾਮਾ ਜੀ ਨੇ ਬਹੁਤ ਸੋਹਣੀ ਐਕਟਿੰਗ ਕੀਤੀ।
ਧੰਨਵਾਦ ਜੀ।
ਤੇ ਜੋਤੀ ਭਾਜੀ, ਤੁਸੀਂ ਵੀ ਬਹੁਤ ਆਪਣਾ ਵਧੀਆ ਰੋਲ ਪਲੇ ਕੀਤਾ। ਭੈਣ ਭਰਾਵਾਂ ਨੇ ਬਹੁਤ ਪਸੰਦ ਕੀਤਾ।
ਮੈਂ ਕਿਹਾ ਦੱਸ ਕਿਹੜੀ ਪ੍ਰਮੋਸ਼ਨ ਲੈਣੀ ਆ?
ਪ੍ਰਮੋਸ਼ਨ ਨਹੀਂ, ਠੀਕ ਵਾ, ਜਿੱਥੇ ਮੁੰਸ਼ੀ ਵੀ ਠੀਕ ਆ, ਇੱਕ ਬੰਦਾ ਆਰਡਰ ਵਾਲਾ ਚਾਹੀਦਾ, ਸਮਝਾ
ਮੁੰਸ਼ੀ ਉੱਤੇ ਕੀ ਹੁੰਦਾ, ਹੌਲਦਾਰ?
ਨਹੀਂ, ਮੁੰਸ਼ੀ ਤੋਂ ਹੌਲਦਾਰ ਹੀ ਮੁੰਸ਼ੀ ਹੁੰਦਾ।
ਅੱਛਾ, ਹੌਲਦਾਰ।
ਹੌਲਦਾਰ ਹੀ ਮੁੰਸ਼ੀ ਤੇ ਤੋਂ ਉਤਲੇ।
ਇੱਕ ਉੱਪਰ
ਮੁੰਸ਼ੀ, ਮੁੰਸ਼ੀ।
ਗੁਰਮੇਹਰ, ਕਿੱਥੇ ਚੱਲੀ ਆ? ਕਿੱਥੇ ਚੱਲੀ ਆ? ਸਾਡੇ ਪਿੰਡ ਜਾਣਾ? ਨਹੀਂ ਜਾਣਾ? ਤੁਸੀਂ ਕਾਹਤੋਂ ਲੜਨ ਡੀਆਂ ਵਾ? ਪੈਸਿਆਂ ਤੋਂ ਲੈਣ ਦੇਣ ਤੋਂ ਲੜਾਈ ਹੋ ਜਾਂਦੀ ਤੁਹਾਡੀ ਹਰ ਵਾਰੀ ਜਿੱਥੇ ਜਾਣਾ। इतना नहीं चाहिए। ਬੜੇ ਆ। ਮਾਮੀ, ਹਾਂਜੀ। ਨਹੀਂ, ਨਹੀਂ ਮਾਮੀ, ਨਹੀਂ। ਨਹੀਂ, ਨਹੀਂ, ਨਹੀਂ ਲੈਣ, ਮੈਂ ਨਹੀਂ ਲੈਣੇ। ਉਹ ਨਹੀਂ, ਰਹਿਣ ਦੋ ਯਾਰ, ਨਹੀਂ, ਮੈਂ ਨਹੀਂ ਲੈਣੇ। ਉਹ ਨਹੀਂ, ਉਹ ਮੈਂ ਲੈਣੇ ਹੀ ਨਹੀਂ ਆ, ਸੱਚੀ ਲੈਣੇ ਯਾਰ। ਮੰਮੀ, ਕਿਸੇ ਨੇ ਕਮੈਂਟ ਕੀਤਾ ਵੀ ਪ੍ਰੀਤੀ ਦੇ ਨਾਲ ਜ਼ਿਆਦੀ ਬੌਂਡਿੰਗ ਆ ਸੰਦੀਪ ਨਾਲੋਂ। ਇਹ ਸਕੇ ਭੈਣ ਭਰਾ ਲੱਗਦੇ ਤੁਸੀਂ।
ਭੈਣ ਭਰਾ ਹੀ ਆ, ਕੀ ਗੱਲ ਆ। ਜ਼ਰੂਰੀ ਥੋੜਾ ਵਾ ਕਿ ਆਪਾਂ ਜੇ ਇੱਕੋ ਮਾਂ ਦੇ ਢਿੱਡੋਂ ਜੰਮੇ ਆ ਤੇ ਸਾਡਾ ਪਿਆਰ ਹੋਣਾ ਆ।
ਸਗੋਂ ਨਾ ਹੁਣ ਖੂਨ ਦੇ ਰਿਸ਼ਤੇ
ਮੇਰੇ ਹਿਸਾਬ ਨਾਲ ਤੁਹਾਡਾ ਭਾਬੀ ਹੁਣਾਂ ਨਾਲੋਂ ਵੱਧ ਮੇਰੇ ਨਾਲ ਪਿਆਰ ਹੋ ਗਿਆ, ਹਨਾ?
ਉਹੀ ਨਾ, ਇਹ ਨਾ ਅਸਲ 'ਚ ਕੀ ਹੁੰਦਾ ਵਾ ਕਿ ਹੁਣ ਸਮਾਂ ਏਦਾਂ ਦਾ ਵਾ ਨਾ ਕਿ ਰਿਸ਼ਤੇ, ਖੂਨ ਦੇ ਰਿਸ਼ਤੇ ਜਿਹੜੇ ਆ ਨਾ।
ਨਹੀਂ ਨਹੀਂ ਮਾਮਾ।
ਉਹ ਮਿਲ ਗਿਆ ਪਿਆਰ। ਰੀਲਾਂ ਬਣਡੀਆਂ ਵੇ।
ਮੇਰੇ ਵੱਲ ਵੇਖੋ ਨਾ, ਮੇਰੇ ਵੱਲ ਵੇਖ ਕੇ ਮੰਮੀ ਜੀ ਨੂੰ ਰੀਲ ਦੱਸਣੀ ਪੈਂਦੀ ਹੈ ਕਦੇ।
ਗਾੜੀ ਕੰਧ ਨਾ।
ਇੱਕ ਗੱਲ ਵੇ, ਇਧਰੋਂ ਤੁਰੀਆਂ ਤੇ ਗਾੜੀ ਬੂਹਾ ਬੰਦ ਤੇ ਫੇਰ ਉਹ ਬੂਹੇ ਦੇ ਲਾਗੇ ਚੱਲ ਗਈਆਂ ਦੋਵੇਂ ਜਾਣੀਆਂ।
ਮੈਂ ਰੋਕਿਆ ਨਹੀਂ ਤੇ
ਦੇ ਭਾਜੀ ਆਂਦੇ ਰੁਕ ਜਾਓ, ਨਹੀਂ ਤੇ ਕੰਧ ਦੇ ਵਿੱਚ ਆਉਂਦੀ ਲੰਘਣਾ ਨੂੰ ਫਿਰਦੀਆਂ ਸੀ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਟਾਟਾ ਬਾਏ ਬਾਏ। ਬਹੁਤ ਸਵਾਦ ਰੋਟੀ, ਬਹੁਤ ਮਜ਼ਾ ਆਇਆ। ਚੰਗਾ ਦੀਦੀ, ਬਾਏ ਬਾਏ, ਟਾਟਾ, ਓਕੇ।